ਆਪਾਂ ਸੁਖਮਨੀ ਸਾਹਿਬ ਦਾ ਪਾਠ ਕਰਦੇ ਹਾਂ। ਗੁਰੂ ਪੰਜਵੇਂ ਪਾਤਸ਼ਾਹ ਕਹਿੰਦੇ, ਭਲਿਆ ਰੱਬ ਦਾ ਧੰਨਵਾਦ ਕਰਿਆ ਕਰ, ਮੋਰੀ ਤਾਂ ਇੱਕ ਬਣਨੀ, ਤੇਰੇ ਅੰਦਰ 9 ਮੋਰੀਆਂ ਨੇ। ਜੇ ਪ੍ਰਸਾਦ ਤੇਰੇ ਛਲ ਛਿਦਰ ਢਾਕੇ, ਅੱਖਾਂ ਨਾਲ ਮੈਲਾ ਤੱਕਦੇ ਆਂ, ਕੰਨਾਂ ਨਾਲ ਬੁਰਾ ਸੁਣਦੇ ਆਂ, ਜ਼ਬਾਨ ਨਾਲ ਮਾੜਾ ਖਾਂਦੇ ਆਂ। ਗੁਰੂ ਪੰਜਵੇਂ ਪਾਤਸ਼ਾਹ ਕਹਿੰਦੇ ਰੱਬ ਨੇ ਤੇਰਾ ਪਰਦਾ ਢੱਕਿਆ, ਉਹਦਾ ਧੰਨਵਾਦ ਕਰਿਆ ਕਰ। ਇੱਕ ਛੇਕ ਤਾਂ ਇੱਕ ਨਹੀਂ ਚੰਗਾ, ਆਪਣੇ ਅੰਦਰ 9 ਨੇ। ਗੁਰਮੁਖੋ ਕਮਜ਼ੋਰੀ ਬੜੀ ਮਾੜੀ ਹੈ। ਕਹਿੰਦੇ ਨੇ ਕੌਰਵ ਤੇ ਪਾਂਡਵ ਜਿਹੜੇ ਸਨ, ਚਾਚੇ ਤਾਏ ਦੇ ਭਰਾ ਸਨ, ਤੇ ਪਾਂਡਵਾਂ ਨੇ ਇੱਕ ਮਕਾਨ ਬਣਾਇਆ। ਤੇ ਜਿਵੇਂ ਆਪਾਂ ਮਕਾਨ ਬਣਾਉਂਦੇ ਤੇ ਆਪਾਂ ਕਹਿੰਦੇ ਵੀ ਭੈਣਾਂ ਭਰਾਵਾਂ ਨੂੰ ਬੁਲਾਓ, ਮਹੂਰਤ ਕਰਨਾ ਕੋਠੀ ਦਾ। ਪਾਂਡਵਾਂ ਨੇ ਮਕਾਨ ਬਣਾਇਆ ਤੇ ਕੌਰਵ ਆਏ। ਇਹਦੇ 'ਚ ਮੈਂ ਦੋ ਤੁਹਾਨੂੰ ਸਿੱਖਿਆ ਦੇਣੀਆਂ ਨੇ ਇਸ ਸਾਖੀ ਚੋਂ। Think before you speak, ਪਹਿਲਾਂ ਤੋਲੋ ਤੇ ਫਿਰ ਬੋਲੋ, ਕਿਉਂਕਿ ਇੱਕ ਜ਼ਬਾਨ ਦੀ ਗੱਲ 18 ਖੂਹਣੀਆਂ ਗਰਕ ਕਰ ਦਿੰਦੀ ਹੈ, ਮੂੰਹ ਚੋਂ ਕੱਢਿਆ ਹੋਇਆ ਲਫ਼ਜ਼। ਮੇਰਾ ਕਥਾ ਦਾ ਮਹਿਕਮਾ ਤੇ ਚਾਚੇ ਨੇ ਪੜ੍ਹਾਇਆ ਬੜਾ, ਮੈਂ ਇੱਕ ਗੱਲ ਕਹਿਣਾ ਤੇ ਮੈਨੂੰ 100 ਸਾਹਮਣੇ ਆ ਜਾਂਦੀਆਂ ਨੇ। ਲੱਕੜਹਾਰੇ ਦੀ ਤੇ ਸ਼ੇਰ ਦੀ ਦੋਸਤੀ ਬਣ ਗਈ। ਇਹ ਸੰਤ ਕਰਤਾਰ ਸਿੰਘ ਨੇ ਟੀਕੇ 'ਚ ਸਾਖੀ ਲਿਖੀ ਹੋਈ ਹੈ। ਲੱਕੜਹਾਰਾ ਸ਼ੇਰ ਨੂੰ ਕਹਿਣ ਲੱਗਾ ਵੀ ਕਿਤੇ ਮੇਰੇ ਕੋਲ ਆ, ਤੇ ਸ਼ੇਰ ਕਹਿਣ ਲੱਗਾ ਮੈਂ ਜਾਨਵਰ ਤੇ ਬੰਦਾ ਤੇ ਮੈਂ ਤੇਰੇ ਕੋਲ ਕੀ ਕਰਨਾ। ਲੱਕੜਹਾਰਾ ਕਹਿਣ ਲੱਗਾ ਫਿਰ ਯਾਰੀ ਕਾਹਦੀ ਹੋਈ? ਕਹਿਣ ਲੱਗਾ ਕੋਈ ਗੱਲ ਨਹੀਂ, ਐਤਵਾਰ ਆ ਜਾਵਾਂਗਾ। ਉਹਨੇ ਘਰਵਾਲੀ ਨਾਲ ਜਾ ਕੇ ਗੱਲ ਕੀਤੀ ਵੀ ਮੇਰੇ ਮਿੱਤਰ ਨੇ ਆਉਣਾ, ਦੋਸਤ ਨੇ। ਘਰਵਾਲੀ ਬੀਬੀ ਨੇ ਜੋ ਕਰ ਸਕਦੀ ਸੀ ਉਹਨੇ ਪ੍ਰਸ਼ਾਦਾ ਪਾਣੀ ਤਿਆਰ ਕੀਤਾ, ਸੋਹਣਾ ਬਿਸਤਰਾ ਵਿਛਾਇਆ। 11:30 ਹੋ ਗਏ ਤੇ ਕਹਿਣ ਲੱਗੀ ਅਜੇ ਤਾਂ ਤੁਹਾਡਾ ਮਿੱਤਰ ਆਇਆ ਹੀ ਨਹੀਂ, ਇੰਨਾ ਲੇਟ। ਉਹਨੇ ਬੂਹਾ ਖੋਲ੍ਹ ਕੇ ਵੇਖਿਆ ਤੇ ਕਹਿਣ ਲੱਗਾ ਆਓ ਆਉਂਦਾ ਹੀ। ਤੇ ਘਰਵਾਲੀ ਕਹਿਣ ਲੱਗੀ ਤੇਰੀਆਂ ਕੁੱਤਿਆਂ ਤੇ ਬਿੱਲਿਆਂ ਨਾਲ ਯਾਰੀਆਂ ਰਹੀਆਂ, ਮੈਂ ਤਾਂ ਕਹਿੰਦੀ ਸਾਂ ਵੀ ਸ਼ਾਇਦ ਬੰਦਾ ਹੋਵੇ। ਸ਼ੇਰ ਦੇ ਕੰਨਾਂ 'ਚ ਆਵਾਜ਼ ਪਈ, ਮੁੜ ਗਿਆ। 4 ਦਿਨਾਂ ਤੋਂ ਬਾਅਦ ਜਦੋਂ ਲੱਕੜਹਾਰਾ ਦੁਬਾਰਾ ਗਿਆ ਤੇ ਸ਼ੇਰ ਕਹਿਣ ਲੱਗਾ ਵੀ ਮੇਰੇ ਤੇ ਵਾਰ ਕਰ ਕੁਹਾੜੇ ਨਾਲ। ਉਹਦੀਆਂ ਅੱਖਾਂ ਹੀ ਬਦਲੀਆਂ। ਲੱਕੜਹਾਰਾ ਕਹਿਣ ਲੱਗਾ ਮਿੱਤਰਾ ਮੈਨੂੰ 20 ਸਾਲ ਹੋ ਗਏ ਨੇ ਤੇਰੇ ਕੋਲ ਆਉਂਦੇ ਨੂੰ, ਤੇ ਆਪਾਂ ਤਾਂ ਭਰਾਵਾਂ ਵਾਂਗੂ ਵਰਤਦੇ, ਤੇਰਾ ਤੇ ਵਿਹਾਰ ਹੀ ਮੇਰੇ ਨਾਲ ਜਿਵੇਂ ਆਪਣੇ ਭੈਣ ਭਰਾ ਵਰਤਦੇ ਨੇ, ਤੇ ਮੈਂ ਕੁਹਾੜਾ ਮਾਰਾਂ। ਸ਼ੇਰ ਨੇ ਅੱਖਾਂ ਲਾਲ ਕਰਕੇ ਆਖਿਆ ਮਿੱਤਰਾ ਜੇ ਨਾ ਮਾਰਿਆ ਤੇ ਮੈਂ ਸ਼ੇਰ ਵੀ ਆ, ਮੈਂ ਤੈਨੂੰ ਥਾਂ ਮਾਰ ਦਿਆਂਗਾ। ਲੱਕੜਹਾਰੇ ਨੇ ਡਰਦਿਆਂ ਡਰਦਿਆਂ ਕੁਹਾੜਾ ਮਾਰਿਆ, ਜ਼ਖਮ ਹੋ ਗਿਆ। 5-6 ਦਿਨਾਂ ਤੋਂ ਬਾਅਦ ਸ਼ੇਰ ਕਹਿਣ ਲੱਗਾ ਮੇਰਾ ਜ਼ਖਮ ਤਾਂ ਵੇਖ।
ਪੜ੍ਹਿਆ ਵੇਖਿਆ ਨਹੀਂ। ਲੱਕੜਹਾਰੇ ਨੇ ਹੱਥ ਮਾਰਿਆ ਵਾਲਾਂ ਦੇ ਉੱਤੇ, ਕਹਿਣ ਲੱਗਾ, ਉਹ ਤਾਂ ਲੱਭਦਾ ਨਹੀਂ। ਤੇ ਸ਼ੇਰ ਕਹਿਣ ਲੱਗਾ, ਕੁਹਾੜੇ ਦਾ ਜ਼ਖਮ ਮਿਟ ਗਿਆ, ਪਰ ਜਿਹੜੀ ਤੇਰੀ ਘਰਵਾਲੀ ਨੇ ਮੈਨੂੰ ਕੁੱਤਾ ਤੇ ਬਿੱਲਾ ਕਿਹਾ ਨਾ, ਉਹ ਜ਼ਖਮ ਨਹੀਂ ਮਿਟਿਆ। ਇਹਦੇ ਤੁਸੀਂ ਜਿੰਨੇ ਵੀ ਮੇਰੇ ਭੈਣ ਭਰਾ ਹੋ, ਮੈਂ ਤੁਹਾਨੂੰ ਇਹ ਸੁਨੇਹਾ ਦੇਣਾ ਚਾਹੁੰਦਾ, ਇਹੋ ਜਿਹੀ ਗੱਲ ਨਾ ਕਹੋ। ਤਲਵਾਰ ਦਾ ਫੜ ਤਾਂ ਮਿਲ ਜਾਂਦਾ, ਪਰ ਜ਼ਬਾਨ ਦਾ ਫੜ ਨਹੀਂ ਜੇ ਮਿਲਦਾ। ਮੈਂ ਇਹਨੂੰ ਸਿੱਧ ਕਰਨ ਲੱਗਾ ਹੁਣ। ਉਹਨਾਂ ਨੇ ਮਕਾਨ ਬਣਾਇਆ, ਸਗੇ ਸੋਦਰੇ ਆਏ, ਫਰਸ਼ ਬੜੀ ਵਧੀਆ ਸੀ ਕਿਉਂਕਿ ਰਾਜਿਆਂ ਦੇ ਮਕਾਨ ਸਨ ਤੇ ਦੁਰਯੋਧਨ ਦਾ ਪੈਰ ਤਿਲਕ ਗਿਆ। ਜਿਹੜੀ ਦ੍ਰੋਪਦੀ ਸੀ ਨਾ, ਉਹ ਰਸੋਈ ਦੇ ਵਿੱਚ ਖਲੋਤੀ ਸੀ ਤੇ ਕਹਿਣ ਲੱਗੀ, ਅਖੀਰ ਅੰਨ੍ਹੇ ਦਾ ਅੰਨ੍ਹਾ ਹੀ ਰਿਹਾ ਨਾ। ਪਤਿਓਰਾ ਲੱਗਦਾ, ਪਤਿਓਰਾ ਸਹੁਰੇ ਦਾ ਭਰਾ ਹੈ, ਇਹ ਪਤਿਓਰੇ ਦਾ ਪੁੱਤ ਹੈ। ਤੇ ਕਹਿਣ ਲੱਗੀ, ਅੰਨ੍ਹੇ ਦਾ ਅੰਨ੍ਹਾ ਰਿਹਾ। ਉਹਨੂੰ ਉਹ ਗੱਲ ਰੜਕੀ, ਕਹਿਣ ਲੱਗਾ, ਭਾਬੀ, ਕਿਤੇ ਮੁੱਲ ਪਿਆ ਤੇ ਦੱਸਾਂਗਾ ਅੰਨ੍ਹੇ ਦਾ ਸੁਜਾਖਾ ਕਿਵੇਂ ਬਣਦਾ ਹੈ। ਆਪਾਂ ਸਾਰੇ ਮਾਪਿਆਂ ਵਾਲੇ, ਪਿਓ ਵਾਲੇ, ਪੁੱਤ ਵਾਲੇ ਹਾਂ। ਅਸੀਂ ਆਪਣੇ ਬਾਪ ਨੂੰ ਭਾਵੇਂ ਪਾਣੀ ਨਾ ਪੁੱਛੀਏ, ਲੇਕਿਨ ਗੈਰ ਬੰਦਾ ਸਾਡੇ ਬਾਪ ਨੂੰ ਕੋਈ ਮਾੜਾ ਲਫ਼ਜ਼ ਕਵੇ ਤੇ ਆਪਾਂ ਜਰ ਨਹੀਂ ਦੇ ਸਕਦੇ। ਆਪਾਂ ਭਾਵੇਂ ਪਿਓ ਨੂੰ ਪਾਣੀ ਨਾ ਪੁੱਛੀਏ ਤੇ ਬਾਹਰ ਮੰਜਾ ਡਾਹਿਆ ਹੋਵੇ, ਲੇਕਿਨ ਗੈਰ ਬੰਦਾ ਸਾਡੇ ਪਿਓ ਨੂੰ ਕੁਝ ਆਖੇ ਤੇ ਆਪਾਂ ਉਹਨੂੰ ਮਾਰਨ ਤੱਕ ਜਾਂਦੇ ਹਾਂ। ਇੱਥੇ ਮੈਨੂੰ ਇੱਕ ਆਪਣੀ ਹੱਡ ਬੀਤੀ ਚੇਤੇ ਆ ਗਈ, ਕਿਉਂਕਿ ਮੈਂ ਟਕਸਾਲ 'ਚ ਪੜ੍ਹਿਆ ਤੇ ਸਰਕਾਰ ਦੇ ਕਾਗਜ਼ਾਂ 'ਚ ਅਸੀਂ ਅੱਤਵਾਦੀ ਹਾਂ। ਸਾਡੇ ਘਰ ਪੁਲਿਸ ਪਈ, ਬਾਪ ਮੇਰਾ ਵਿਚਾਰਾ ਸਿੱਧਾ ਅਨਪੜ੍ਹ ਸੀ ਤੇ ਮੈਨੂੰ ਕਹਿਣ ਲੱਗਾ, ਕੱਢ ਬੁੱਢੇ ਨੂੰ। ਤੇ ਮੈਂ ਕਿਹਾ ਵੀ ਮੇਰੀ ਮਾਂ ਮਰੀ ਨੂੰ 20 ਸਾਲ ਹੋ ਗਏ, ਸਗੋਂ ਰਿਸ਼ਤਾ ਕਰਨ ਆਇਆ, ਕਿਉਂਕਿ ਟਕਸਾਲ ਸਾਨੂੰ ਕਰੰਟ ਟੀਕਾ ਗਰਮ ਲੱਗਾ ਨਾ, ਸਾਡੇ ਕੋਲ ਨਰਮੀ ਹੈ ਨਹੀਂ। ਇੱਕ ਪਾਸੇ ਮੇਰਾ ਸੰਤ ਕਰਤਾਰ ਸਿੰਘ ਚਾਚਾ ਤੇ ਭਾਈ ਅਮਰੀਕ ਸਿੰਘ ਮੇਰਾ ਭਰਾ, ਤੇ ਆਖਰਕਾਰ ਮਾੜਾ ਮੋਟਾ ਤੱਤ ਤਾਂ ਚਾਹੀਦਾ ਸੀ ਨਾ। ਜਦੋਂ ਉਹ ਕਹਿੰਦਾ ਬੁੱਢਾ ਕੱਢ, ਤੇ ਮੈਂ ਕਿਹਾ ਮੇਰੀ ਮਾਂ ਮਰੀ ਨੂੰ 20 ਸਾਲ ਹੋ ਗਏ, ਸਗੋਂ ਰਿਸ਼ਤਾ ਲੈ ਕੇ ਆਇਆ। ਉਹ ਨਾਲ ਦੇ ਕਹਿਣ ਲੱਗੇ, ਭੂਰਿਆਂ ਵਾਲੇ ਅੱਤਵਾਦੀ, ਦਫਾ ਕਰ। ਗੁਰਮੁਖੋ ਚੁੱਪ ਕਰਕੇ ਪਿੱਛੇ ਮੁੜ ਗਏ। ਜਿਹੜੀ ਲੜਾਈ ਹੈ ਨਾ, ਇਹ ਮਾੜਿਆਂ ਨੂੰ ਘੇਰਦੀ, ਤਗੜਿਆਂ ਤੋਂ ਡਰਦੀ ਜੇ। ਇਹ ਮੇਰੀ ਹੱਡ ਬੀਤੀ, ਮੈਂ ਬਾਹਰ ਦੀ ਗੱਲ ਨਹੀਂ ਸੁਣਾਈ। ਮੇਰੇ ਕਹਿਣ ਤੋਂ ਭਾਵ, ਬਾਪ ਨੂੰ ਆਪਾਂ ਸਤਿਕਾਰ ਦਈਏ ਜਾਂ ਨਾ ਦਈਏ, ਪਰ ਕੋਈ ਸਾਡਾ ਮਾਂ ਪਿਓ ਮਿਣੇ ਤੇ ਜਰਿਆ ਨਹੀਂ ਜਾਂਦਾ। ਜਦੋਂ ਉਹਨੇ ਆਖਿਆ ਨਾ ਅੰਨ੍ਹੇ ਦਾ ਅੰਨ੍ਹਾ, ਉਹਦੇ ਮਨ ਨੂੰ ਦੁੱਖ ਹੋਇਆ ਤੇ ਕਹਿਣ ਲੱਗਾ, ਭਾਬੀ, ਕਿਤੇ ਮੌਕਾ ਮਿਲਿਆ ਨਾ ਤੇ ਦੱਸਾਂਗਾ ਅੰਨ੍ਹੇ ਦਾ ਸੁਜਾਖਾ ਕਿਵੇਂ ਬਣਦਾ ਹੈ।
ਕਮਜ਼ੋਰੀ ਗੁਰਮੁਖੋ ਇੱਕ ਬਾਣ ਨਹੀਂ, ਇਹ ਜੂਆ ਖੇਡਦੇ ਸਨ। ਜੂਆ ਖੇਡਦਿਆਂ ਖੇਡਦਿਆਂ ਮੱਤ ਮਾਰੀ ਗਈ ਤੇ ਪਾਂਡਵਾਂ ਨੇ ਆਪਣੀ ਘਰਵਾਲੀ ਵੀ ਦਾਅ ਤੇ ਲਾ ਦਿੱਤੀ। ਹਾਰ ਗਏ। ਜਦੋਂ ਹਾਰ ਗਏ ਨਾ ਤੇ ਦੁਰਯੋਧਨ ਨੂੰ ਸਾਰੀਆਂ ਗੱਲਾਂ ਭੁੱਲ ਗਈਆਂ, ਕਿਉਂਕਿ ਸਾਡੇ ਸਮਾਜ ਵਿੱਚ ਆਪਾਂ ਵੱਡੀ ਭਰਜਾਈ ਨੂੰ ਮਾਂ ਕਰਕੇ ਜਾਣਦੇ ਹਾਂ। ਸਾਡੇ ਸਮਾਜ ਹੁਣ ਤਾਂ ਪਤਾ ਨਹੀਂ ਕਿਹੋ ਜਿਹਾ ਹੈ, ਲੇਕਿਨ ਸਾਡੇ ਹਿੰਦੁਸਤਾਨ ਦੇ ਸਮਾਜ ਵਿੱਚ ਅਸੀਂ ਵੱਡੀ ਭਰਜਾਈ ਨੂੰ ਮਾਂ ਕਰਕੇ ਜਾਣਦੇ ਹਾਂ। ਸਾਡੇ ਕੋਲ ਸ਼੍ਰੀ ਰਾਮਚੰਦਰ ਮਹਾਰਾਜ ਦਾ ਇਤਿਹਾਸ ਹੈ। ਕਿਸੇ ਨੇ ਆਖਿਆ, ਲక్ష్ਮਣ ਸੀਤਾ ਨੂੰ ਸਿਆਣ ਲੇਗਾ? ਕਹਿਣ ਲੱਗਾ, ਮੈਂ ਤਾਂ ਕਦੇ ਤਾਂ ਝਾਕਿਆ ਨਹੀਂ, ਮੈਂ ਆਪਣੀ ਭਾਬੀ ਨੂੰ ਮਾਂ ਸਮਾਨ ਹੈ ਤੇ ਮੈਂ ਉਹਨੂੰ ਚਰਨਾਂ ਤੋਂ ਪਛਾਣ ਲੇਗਾ, ਮੈਂ ਤਾਂ ਤੱਕਿਆ ਹੀ ਨਹੀਂ। ਮਨ ਵਿੱਚ ਆਪਣੀ ਭਰਜਾਈ ਦੇ ਪ੍ਰਤੀ ਇੰਨਾ ਸਤਿਕਾਰ ਹੁੰਦਾ ਹੈ। ਉਹ ਆਪਣੇ ਭਰਾ ਨੂੰ ਕਹਿਣ ਲੱਗਾ, ਭਾਈ ਗੁਰਦਾਸ ਨੇ ਲਿਖਿਆ ਵਾਰਾਂ 'ਚ, ਕਹਿੰਦੇ ਅੰਦਰ ਸਭਾ ਦੁਸ਼ਾਸਨ ਮੱਥੇ ਵਾਲ ਦਰੋਪਤੀ ਆਂਦੀ, ਦੂਤਾਂ ਨੂੰ ਫਰਮਾਇਆ ਨੰਗੀ ਕਰੋ ਪੰਚਾਲੀ ਬਾਂਦੀ, ਪੰਜੋ ਪਾਂਡੋ ਝੂਰਦੇ ਔਖ ਦਰੁੱਧੀ ਨਾਰ ਜਿਨ੍ਹਾਂ ਦੀ। ਫਿਰ ਕੀ ਹੋਇਆ? ਹੱਥ ਮਰੋੜਨ ਸਿਰ ਧੁੰਨ ਪਛੋਤਾਨ ਕਰਨਾ ਜਾਂਦੀ, ਅੱਖਾਂ ਮੀੜ ਧਿਆਨ ਤਰ ਹਾਹਾ ਕ੍ਰਿਸ਼ਨ ਕਰੇ ਬਲਾਂਦੀ, ਕੱਪੜ ਕੋਟ ਅਸਾਰਿਨ ਥੱਕੇ ਦੂਤ ਨਾ ਪਾਰ ਵਸਾਂਦੀ, ਨਾਥ ਅਨਾਥਾਂ ਬਾਣ ਧੁਰਾਂ ਦੀ। ਇਹਦਾ ਅਰਥ ਕੀ ਹੈ? ਦੁਰਯੋਧਨ ਨੇ ਆਪਣੇ ਛੋਟੇ ਭਰਾ ਦੁਸ਼ਾਸਨ ਨੂੰ ਆਖਿਆ ਵੀ ਦ੍ਰੋਪਦੀ ਨੂੰ ਵਾਲਾਂ ਤੋਂ ਫੜ ਕੇ ਧੂ ਕੇ ਲਿਆ ਕਿ ਜਾ ਮਾਂ ਸਮਾਨ ਭਰਜਾਈ। ਲੇਕਿਨ ਜਿਹੜੀ ਉਹਨੇ ਗੱਲ ਆਖੀ ਸੀ ਉਹਨੂੰ ਅੱਜ ਵੀ ਚੁੱਭਦੀ। ਕਹਿਣ ਲੱਗਾ ਵਾਲਾਂ ਤੋਂ ਫੜ ਕੇ ਧੂ ਕੇ ਲਿਆ। ਜਦੋਂ ਲਿਆਂਦੀ ਤੇ ਕਹਿਣ ਲੱਗਾ ਇਹਨੂੰ ਨੰਗਿਆਂ ਕਰਨਾ, ਨੰਗਿਆਂ। ਕੱਪੜੇ ਲਾਹੀ ਜਾਂਦੇ ਨੇ। ਭਾਈ ਗੁਰਦਾਸ ਲਿਖਦੇ ਨੇ, ਕਹਿੰਦੇ ਕੱਪੜ ਕੋਟ ਅਸਾਰਿਆਂ ਥੱਕੇ ਦੂਤ ਨਾ ਪਾਰ ਵਸਾਂਦੀ। ਕੱਪੜੇ ਲਾਹੁਣ ਵਾਲੇ ਥੱਕ ਗਏ ਪਰ ਕੱਪੜੇ ਦੇਣ ਵਾਲਾ ਨਹੀਂ ਬੰਦ ਹੋਇਆ। ਅੱਖਾਂ ਮੀੜ ਧਿਆਨ ਧਰ ਹਾਹਾ ਕ੍ਰਿਸ਼ਨ ਕਰੇ ਬਲਾਂਦੀ। ਇਹਦਾ ਦੂਜਾ ਕਾਰਨ ਕਿ ਦ੍ਰੋਪਦੀ ਨੇ ਕੇਵਲ ਭਗਵਾਨ ਦਾ ਧਿਆਨ ਕੀਤਾ, ਉਹ ਸੱਜੇ ਖੱਬੇ ਨਹੀਂ ਗਏ। ਤੁਸੀਂ ਸਾਨੂੰ ਆਮ ਕਰਕੇ ਕਹਿੰਦੇ ਹੋ ਗਿਆਨੀ ਜੀ ਅਸੀਂ ਆਸ ਕੰਮ ਲਈ ਆਖਿਆ ਤੇ ਸਾਡੀ ਗੱਲ ਨਹੀਂ ਬਣੀ। ਗੁਰਮੁਖੋ ਗੁਰੂ 'ਚ ਕੋਈ ਕਮੀ ਨਹੀਂ, ਸਾਡੀ ਅਰਦਾਸ ਵਿੱਚ ਕਮੀ ਹੈ। ਅਸੀਂ ਅਰਦਾਸ ਕੇਵਲ ਤੇ ਕੇਵਲ ਗੁਰੂ ਅੱਗੇ ਕਰਨੀ, ਬੰਦਿਆਂ ਅੱਗੇ ਨਹੀਂ ਕਰਨੀ। ਕੇਵਲ ਤੇ ਕੇਵਲ ਗੁਰੂ ਅੱਗੇ ਅਰਦਾਸ ਕਰੀਏ। ਇਹਦਾ ਭਾਵ ਇਹ ਸੀ ਵੀ ਜੇ ਆਪਾਂ ਮਾੜਾ ਕਵਾਂਗੇ ਤੇ ਮਾੜਾ ਰਿਜ਼ਲਟ ਨਿਕਲੇਗਾ। ਨਾਲ ਇੱਕ ਸਾਖੀ ਜਿਹੜੀ ਮੈਂ ਤੁਹਾਨੂੰ ਮੈਸੇਜ ਦੇਣਾ ਚਾਹੁੰਦਾ ਸੁਨੇਹਾ, ਉਹ ਇਹ ਹੈ, ਆਪਾਂ ਫਿਰ ਆਖਾਂਗੇ ਗਿਆਨੀ ਜੀ ਉਹ ਨੰਗੀ ਕਿਉਂ ਨਹੀਂ ਹੋਈ?
ਇਹਦਾ ਕਾਰਨ ਮੈਂ ਤੁਹਾਨੂੰ ਕਹਿਣ ਲੱਗਾ ਤੇ ਮੇਰੀ ਬੇਨਤੀ, ਭਾਵੇਂ ਸਾਰੀ ਕਥਾ ਭੁੱਲ ਜਾਓ ਪਰ ਇਹ ਨਾ ਭੁੱਲਿਆ ਜੇ, ਜੀਵਨ ਸਫਲਾ ਹੋ ਜਾਏਗਾ। ਉਹ ਕੀ, ਦ੍ਰੋਪਦੀ ਰਾਜੇ ਦੀ ਧੀ ਸੀ। ਇਹ ਜਦੋਂ ਵਿਆਹ ਤੋਂ ਪਹਿਲਾਂ ਸੈਰ ਕਰਨ ਗਈਆਂ ਨਦੀ ਦੇ ਕੰਢੇ ਦੇ ਉੱਪਰ, ਨਾਲ ਇਹਦੀਆਂ ਸਹੇਲੀਆਂ ਸਨ ਤੇ ਦਰਵਾਸ਼ਾ ਨਾਮ ਦਾ ਬਜ਼ੁਰਗ ਮਹਾਤਮਾ ਇਸ਼ਨਾਨ ਕਰ ਰਿਹਾ ਸੀ। ਬਜ਼ੁਰਗ ਸੀ, ਸਰੀਰ ਸਾਥ ਨਹੀਂ ਦਿੰਦਾ। ਪਾਣੀ ਤੇਜ਼ ਹੋਣ ਕਰਕੇ ਮਹਾਤਮਾ ਦੀ ਲੰਗੋਟੀ ਰੁੜ ਗਈ। ਉਹਨੇ ਆਵਾਜ਼ ਮਾਰੀ, ਭਾਈ ਕੋਈ ਸੁਣਦਾ ਗਿਣਦਾ ਹੋਵੇ ਤੇ ਮੈਨੂੰ ਚਾਰ ਗਿਰਾਂ ਕੱਪੜਾ ਦੇਵੇ। ਦ੍ਰੋਪਦੀ ਨੇ ਜੁਰਤ ਕੀਤੀ, ਇਹਨੇ ਆਪਣੀ ਚੁੰਨੀ ਦੇ ਨਾਲੋਂ ਕੱਪੜਾ ਲਾਹ ਕੇ ਆਖਿਆ, ਬਾਬਾ ਜੀ ਆਹ ਲਓ। ਜਦੋਂ ਇਹਨੇ ਕੱਪੜਾ ਸੁੱਟਿਆ ਨਾ ਤੇ ਕੱਪੜਾ ਰੁੜ ਗਿਆ। ਮਹਾਤਮਾ ਨੇ ਇੱਕ ਬੜੀ ਕੀਮਤੀ ਗੱਲ ਕਹੀ, ਕਹਿਣ ਲੱਗੇ, ਧੀਏ ਤੂੰ ਮੇਰੀ ਧੀ ਸਮਾਨ ਹੈ, ਪਿਓ ਤੇ ਧੀ ਦਾ ਕੋਈ ਪਰਦਾ ਨਹੀਂ, ਮੈਨੂੰ ਲਾਗੇ ਹੋ ਕੇ ਕੱਪੜਾ ਫੜਾ। ਇਹ ਹੋਰ ਲਾਗੇ ਹੋਈ, ਇਹਨੇ ਮਾੜੀ ਜਿਹੀ ਚੁੰਨੀ ਹੋਰ ਪਾੜੀ। ਮਹਾਤਮਾ ਨੇ ਆਪਣਾ ਪਰਦਾ ਢੱਕਿਆ ਤੇ ਭਗਵਾਨ ਅੱਗੇ ਅਰਦਾਸ ਕੀਤੀ, ਹੇ ਪਰਿਪੂਰਨ ਪ੍ਰਮਾਤਮਾ, ਇਹਨੇ ਮੇਰਾ ਪਰਦਾ ਢੱਕਿਆ ਤੇ ਇਹਦਾ ਤੂੰ ਢੱਕੀ। ਮੈਂ ਵਾਰ-ਵਾਰ ਇੱਕ ਨੁਕਤਾ ਤੁਹਾਡੇ ਨਾਲ ਸਾਂਝਾ ਕਰ ਰਿਹਾ। ਕਿਸੇ ਦੇ ਘਰ ਕੋਈ ਕਮਜ਼ੋਰੀ ਵੇਖੋ, ਕਿਸੇ ਦੇ ਘਰ ਕੋਈ ਔਗਣ ਵੇਖੋ, ਉਹਨੂੰ ਵੇਖ ਕੇ ਡਿੱਠ ਕਰੋ। ਮੈਂ ਤੁਹਾਨੂੰ ਗਰੰਟੀ ਦਿਆਂਗਾ, ਜੇ ਆਪਾਂ ਕਿਸੇ ਦਾ ਪਰਦਾ ਢੱਕਾਂਗੇ, ਇਹ ਸਾਡਾ ਪਰਦਾ ਢੱਕੇਗਾ। ਗੁਰਮੁਖੋ, ਮੈਂ ਗੱਲ ਕਰ ਰਿਹਾ ਸਾਂ ਮੁਸਾਫਰ ਦੀ, ਚਲਾ ਗਿਆ, ਨਵਾਂ ਆਇਆ, ਉਹਨੇ ਆਣ ਕੇ ਚਾਬੀ ਮੰਗੀ ਚੌਂਕੀਦਾਰ ਕੋਲੋਂ। ਕਮਰਾ ਜਿਹੜਾ ਉਹ ਭਰਿਆ ਪਿਆ ਛਿੱਲਾਂ ਨਾਲ, ਝਾੜੂ ਨਾਲ ਉਹਨੂੰ ਸਾਫ਼ ਕੀਤਾ, ਪਾਣੀ ਨਾਲ ਧੋਤਾ, ਰਾਤ ਕੱਟੀ ਤੇ ਚੌਂਕੀਦਾਰ ਕਹਿਣ ਲੱਗਾ ਵੀ ਰਾਤ ਦੇਵਤੇ ਆਏ ਨੇ, ਦੇਵਤੇ। ਪਹਿਲੇ ਨੂੰ ਉਹਨੂੰ ਪਸ਼ੂ ਆਖਿਆ, ਦੂਜੇ ਨੂੰ ਦੇਵਤੇ ਆਖਿਆ। ਇਸ ਪ੍ਰਕਾਰ ਗੁਰਮੁਖੋ, ਇਹ ਸਮਾਜ ਵਿੱਚ ਜਿਹੜੇ ਸੰਤ ਆਉਂਦੇ ਨੇ ਉਹਨਾਂ ਨੂੰ ਆਪਾਂ ਦੇਵਤਾ ਕਹਿੰਦੇ ਹਾਂ। ਮੈਨੂੰ ਗੁਰਮੁਖ ਪਿਆਰਿਆਂ ਨੇ ਦੱਸਿਆ ਵੀ ਤੁਸੀਂ ਸੰਤ ਬਾਬਾ ਵੀਰ ਸਿੰਘ ਨੌਰੰਗਾਬਾਦੀ ਉਹਦੇ ਜਨਮ ਦਿਹਾੜੇ ਨੂੰ ਲੈ ਕਰਕੇ ਇਹ ਦਿਹਾੜਾ ਮਨਾ ਰਹੇ ਹੋ। ਮੈਂ ਉਹ ਪੱਖ ਵੀ ਤੁਹਾਡੇ ਨਾਲ ਸਾਂਝਾ ਕਰਾਂਗਾ। ਤੇ ਆਪਾਂ ਗੁਰਬਾਣੀ ਚ ਪੜ੍ਹਦੇ ਹਾਂ, ਸੰਤ ਹੈ ਕੌਣ? ਲੰਬੇ ਚੋਲੇ ਨਾਲ ਸੰਤ ਨਹੀਂ ਜੇ ਬਣਦਾ, ਬਹੁਤੀਆਂ ਗੱਡੀਆਂ ਨਾਲ ਸੰਤ ਨਹੀਂ ਜੇ ਬਣਦਾ, ਚਾਰ ਬਾਡੀਆਂ ਗਾਰਡ ਨਾਲ ਸੰਤ ਨਹੀਂ ਜੇ ਬਣਦਾ। ਸੰਤ ਉਹ ਹੈ ਜਿਹੜਾ ਸੱਤ ਨਾਲ ਜੁੜਿਆ। ਸੰਤ ਦੋ ਚੀਜ਼ਾਂ ਦਾ ਬਣਦਾ ਜੇ, ਜਿਵੇਂ ਆਪਾਂ ਗੁਰਬਾਣੀ 'ਚ ਪੜ੍ਹਦੇ ਹਾਂ, ਮਾਤ ਪਿਤਾ ਬਿਨ ਬਾਰ ਨਾ ਹੋਈ, ਭਿੰਮ ਬਿਨਾ ਕੈਸੇ ਕੱਪੜੇ ਧੋਈ। ਨਾ ਕੱਲੀ ਮਾਂ ਬੱਚੇ ਨੂੰ ਜਨਮ ਦੇ ਸਕਦੀ ਤੇ ਨਾ ਪਿਓ ਦੇ ਸਕਦਾ ਹੈ। ਮਾਤਾ ਤੇ ਪਿਤਾ ਦੇ ਸੰਬੰਧਾਂ ਤੋਂ ਆਪਣਾ ਸਾਰਿਆਂ ਦਾ ਜਨਮ ਹੋਇਆ। ਇਸੇ ਪ੍ਰਕਾਰ ਆਪਾਂ ਆਮ ਕਰਕੇ ਕਹਿੰਦੇ ਕਿ ਫਲਾਣੇ ਸੰਤਾਂ ਨੇ ਅਰਦਾਸ ਕੀਤੀ ਤੇ ਮੇਰਾ ਕੰਮ ਹੋ ਗਿਆ। ਉਹਨਾਂ ਸੰਤਾਂ ਕੋਲ ਹੈ ਕੀ ਸੀ? ਮੈਂ ਦੋ ਆਪਣੀਆਂ ਨਿੱਜੀ ਗੱਲਾਂ ਕਰਨ ਲੱਗਾ। ਮੈਂ ਥੱਲੇ ਉਤਰਾਂਗਾ, ਤੁਸੀਂ ਮੇਰੇ ਨਾਲ ਗੱਲ ਕਰਿਆ ਜੇ, ਤੁਹਾਡੇ ਪੱਲੇ ਮੇਰੀ ਗੱਲ ਹੈ। ਮੈਂ ਤੁਹਾਡਾ ਥੋੜਾ ਜਿਹਾ ਮੂਡ ਸੈੱਟ ਕਰ ਦਿਆਂ। ਇੱਕ ਆਪਾਂ ਨਿਤਨੇਮ ਸੁਣਦੇ ਆ ਨਾ ਭਾਈ ਗੁਰਮੁਖ ਪਿਆਰੇ ਦਾ, ਜਰਨੈਲ ਸਿੰਘ ਦਾ, ਜਾਰਜਪੁਰ ਦਾ। ਉਹਨਾਂ ਨੂੰ ਕੋਈ ਮੇਰੇ ਗੋਚਰਾ ਕੰਮ ਸੀ ਤੇ ਉਹ ਫੋਨ ਕਰਨ ਤੇ ਸਮਝਣਾ ਪਵੇ ਤੇ ਸਾਡੇ ਘਰ ਦਾ ਕਾਕਾ ਆਇਆ ਸੁਲਤਾਨਪੁਰ ਪਿੰਡ ਜਾਰਜਪੁਰ, ਤੇ ਮੇਰੀ ਧਰਮ ਪਤਨੀ ਨੂੰ ਕਹਿਣ ਲੱਗਾ ਵੀ ਤਾਈ ਜੀ, ਮੈਂ ਤਾਂ ਤਾਈ ਨੂੰ ਫੋਨ ਕਰ ਕਰਕੇ ਥੱਕ ਗਿਆ ਤੇ ਮੇਰੇ ਪੱਲੇ ਕੱਖ ਨਹੀਂ ਪਿਆ। ਉਹ ਕਹਿਣ ਲੱਗੀ, ਪੁੱਤ ਮੈਨੂੰ 35 ਸਾਲ ਵਿਆਹੀ ਨੂੰ ਹੋ ਗਏ, ਮੇਰੇ ਪੱਲੇ ਕੱਖ ਨਹੀਂ ਪਿਆ, ਤੇਰੇ ਕੀ ਪਏਗਾ? ਤੂੰ ਮੇਰੇ ਨਾਲ ਗੱਲ ਕਰ ਤੇ ਮੈਂ ਮੁੜ ਕੇ ਪੁੱਛ ਕੇ ਤੈਨੂੰ ਦੱਸਾਂਗੀ। ਮੇਰੇ ਕਹਿਣ ਤੋਂ ਭਾਵ ਕਿ ਮੇਰੀ ਜ਼ਬਾਨ ਇੰਨੀ ਅੜਦੀ ਹੈ, ਲੇਕਿਨ ਸੰਤ ਕਰਤਾਰ ਸਿੰਘ ਜਿਨ੍ਹਾਂ ਦੇ ਮੈਂ ਦਿਨ ਰਾਤ ਸੋਹਲੇ ਗਾਉਣਾ ਹੈ, ਮੇਰੇ ਚਾਚੇ ਲੱਗਦੇ ਸਨ। ਖਡੂਰ ਸਾਹਿਬ ਮੈਨੂੰ ਕਹਿਣ ਲੱਗੇ ਕਥਾ ਕਰ। ਮੈਂ ਕਿਹਾ ਜੀ ਮੈਨੂੰ ਅਜੇ ਮੇਰੀ 22 12 ਤੇ ਸੰਥਿਆ, ਮੈਨੂੰ ਅਜੇ ਕਥਾ ਨਹੀਂ ਆਉਂਦੀ। ਕਹਿੰਦੇ ਜੋ ਵਾਹਿਗੁਰੂ ਬੁਲਾਵੇਗਾ ਬੋਲੀ ਚੱਲਣੀ। ਮੁੜ ਕੇ ਸੰਤ ਜਰਨੈਲ ਸਿੰਘ ਅਭਿਆਸੀ ਕਹਿੰਦੇ ਅਭਿਆਸੀ ਕਥਾ ਕਰੇਗਾ। ਅੱਧਾ ਘੰਟਾ ਲਾ ਕੇ ਮੈਂ ਜਦੋਂ ਥੱਲੇ ਆਇਆ ਨਾ, ਤੇ ਉੱਥੇ ਬਾਬਾ ਸਾਧੂ ਸਿੰਘ ਦੀ ਸਮਾਧ ਬਣੀ ਹੈ ਖਡੂਰ ਸਾਹਿਬ। ਸੰਤ ਪੈਰ ਧੋ ਰਹੇ ਸਨ ਤੇ ਮੈਨੂੰ ਕਹਿੰਦੇ ਲੱਗ ਗਿਆ, ਤੇ ਮੈਂ ਲਾਗੇ ਹੋਇਆ ਤੇ ਥਾਪੜਾ ਦੇ ਕੇ ਕਹਿਣ ਲੱਗੇ, ਪੁੱਤਰਾ ਜਾ ਹੁਣ ਤੂੰ ਪੜ੍ਹੀ ਜਾਂ ਨਾ ਪੜ੍ਹੀ, ਤੈਨੂੰ ਸਾਰੀ ਕਥਾ ਆ ਜਾਏਗੀ, ਗੁਰੂ ਅੰਗਦ ਸਾਹਿਬ ਨੇ ਕਿਰਪਾ ਕਰ ਦਿੱਤੀ ਹੈ। ਮੇਰੇ ਕਹਿਣ ਤੋਂ ਭਾਵ ਪੂਰਾ ਸੰਤ ਮਿਲਦਾ ਨਹੀਂ। ਇਸੇ ਤਰ੍ਹਾਂ ਮੈਂ ਵਿਆਹ ਨਹੀਂ ਸਾਂ ਕਰਾਉਂਦਾ ਤੇ ਸੰਤ ਬਾਬਾ ਜਰਨੈਲ ਸਿੰਘ ਕਹਿਣ ਲੱਗੇ, ਗਿਆਨੀ ਤੇਰਾ ਵਿਆਹ ਕਰਨਾ। ਮੈਂ ਕਿਹਾ ਜੀ ਮੈਂ ਕੰਮ ਨਹੀਂ ਕਰਨਾ। ਕਹਿਣ ਲੱਗੇ ਸਾਰੀਆਂ ਲੋੜਾਂ ਤੇਰੀਆਂ ਮੈਂ ਪੂਰਾ ਕਰਾਂਗਾ, ਤੂੰ ਗੁਰੂ ਦੇ ਗੁਣ ਗਾਉਣੇ ਨੇ ਤੇ ਗੁਰੂ ਕੋਲ ਮੈਂ ਤੇਰਾ ਇੰਨਾ ਕੰਮ ਨਾ ਕਰਾਵਾਂਗਾ, ਤੂੰ ਕਥਾ ਕਰੀ ਪਦਾਰਥ ਤੇਰੇ ਮਗਰ ਮਗਰ ਆਉਣਗੇ। ਮੇਰੇ ਕਹਿਣ ਤੋਂ ਭਾਵ ਸੰਤ ਮਿਲਦੇ ਨਹੀਂ, ਸੰਤ ਕੁਲਾਂ ਤਾਰ ਦਿੰਦੇ ਹਨ। ਭਾਈ ਗੁਰਦਾਸ ਦੀਆਂ ਵਾਰਾਂ ਦੇ ਵਿੱਚ ਇੱਕ ਦ੍ਰਿਸ਼ਟਾਂਤ ਆਉਂਦਾ ਹੈ। ਮੈਂ ਬਾਬਾ ਵੀਰ ਸਿੰਘ ਬਾਰੇ ਮੁੜ ਕੇ ਇੱਥੇ ਆਵਾਂਗਾ। ਉਹ ਕਹਿੰਦੇ ਮਹਾਂਪੁਰਖ ਅਚਾਨ ਚੱਕ ਗਨਕਾ ਵਾੜੇ ਆਏ ਖਲੋਤਾ। ਗਨਕਾ ਦਾ ਅਰਥ ਹੁੰਦਾ ਹੈ, ਇਹ ਮੰਨੂ ਸਿਮਰਤੀ ਜਿਹੜੀਆਂ ਹਿੰਦੂ ਧਰਮ ਦੀਆਂ 27 ਸਿਮਰਤੀਆਂ ਨੇ ਨਾ, ਉਹਨਾਂ ਚੋਂ 27 ਸਿਮਰਤੀ ਦੇ ਵਿੱਚ ਇਹ ਲਫ਼ਜ਼ ਲਿਖਿਆ ਹੋਇਆ ਵੇਸਵਾ।
ਵੇਸਵਾ ਦਾ ਭਾਵ ਹੁੰਦਾ ਤਨ ਦੇ ਕੇ ਧਨ ਕਮਾਉਣਾ। ਜਿਹੜਾ ਕੇਵਲ ਤੇ ਕੇਵਲ ਪੈਸਿਆਂ ਤੱਕ ਸੀਮਤ ਹੈ, ਉਹ ਵੇਸਵਾ ਦੀ ਕੈਟਾਗਰੀ ਵਿੱਚੋਂ ਹੈ। ਆ ਜਿਵੇਂ ਤੁਸੀਂ ਸਾਨੂੰ ਕਹਿੰਦੇ ਹੋ ਨਾ ਵੀ ਗਿਆਨੀ ਜੀ ਕਿੰਨੀ ਭੇਟਾ, ਤੇ ਮੁੜ ਕੇ ਪ੍ਰਬੰਧਕ ਕਹਿੰਦੇ ਨੇ ਵੀ ਫਲਾਣਾ ਵੱਡੀ ਜਬੂਤੀ ਭੇਟਾ ਮੰਗਦਾ, ਤੇ ਕਹਿੰਦੇ ਉਹਨੂੰ ਭਰੇ ਦੀਵਾਨ 'ਚ ਟਾਈਮ ਦਿਆਂ ਕਿਉਂਕਿ ਵੱਡਾ ਠੇਕੇਦਾਰ ਜੂ ਹੋਇਆ। ਜਿੰਨੇ ਵੱਧ ਪੈਸੇ ਮੰਗਦਾ ਨਾ, ਉਹਨੂੰ ਆਪਾਂ ਕਹਿੰਦੇ ਭਰੇ ਦੀਵਾਨ 'ਚ ਟਾਈਮ ਦਿਆਂ ਕਿਉਂਕਿ ਉਹਨੇ ਬਾਣੀ ਦੀ ਬੋਲੀ ਵੱਧ ਕੀਤੀ ਹੈ। ਉਹ ਕਥਾ ਦਾ ਕਰਦੇ ਆ, ਸੇਵਾ ਕਰਤ ਹੋਏ ਨੇਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਸੰਤ ਉਹ ਹੈ ਜਿਹਦੇ ਕੋਲ ਦੋ ਚੀਜ਼ਾਂ, ਇੱਕ ਸੱਤ ਇੱਕ ਸੰਤੋਖ। ਬਾਣੀ 'ਚ ਆਪਾਂ ਪੜ੍ਹਦੇ ਹਾਂ, ਸਤ ਸੰਤੋਖ ਹੋਵੇ ਅਰਦਾਸ ਤਾਂ ਸੁਣ ਸੱਦ ਭਾਲੇ ਪਾਸ। ਜੇ ਸੰਤੋਖ ਨਹੀਂ ਉਹ ਸੰਤ ਨਹੀਂ, ਤੇ ਜੇ ਸੱਤ ਹੈ ਨਹੀਂ ਤੇ ਉਹ ਸੰਤ ਨਹੀਂ। ਸਤ ਦਾ ਭਾਵ ਹੁੰਦਾ एक वो है जो बदलते हैं जमाने के साथ साथ, एक वो मर्द हैं जो जमाने को बदल देते हैं। ਅਸੀਂ 84 ਦੇ ਮੌਕੇ ਤੇ ਵੇਖਿਆ, ਦਰਬਾਰ ਸਾਹਿਬ ਦੋ ਸੰਤ ਸਨ, ਸੰਤ ਲੌਂਗੋਵਾਲ ਤੇ ਸੰਤ ਜਰਨੈਲ ਸਿੰਘ। ਸੰਤ ਲੌਂਗੋਵਾਲ ਨੇ ਰਸਗੁੱਲੇ ਖਾ ਲਏ ਦਿੱਲੀ ਜਾ ਕੇ, ਬਦਲ ਗਿਆ ਸਟੈਂਡ ਤੋਂ, ਮਰਿਆ ਗੋਲੀ ਦੇ ਨਾਲ ਵੀ, ਪਰ ਲੌਂਗੋਵਾਲ ਦਾ ਨਾਂ ਕੋਈ ਨਹੀਂ ਲੈਂਦਾ। ਕਿਉਂ? ਉਹ ਆਪਣੇ ਸਟੈਂਡ ਤੇ ਨਹੀਂ ਰਿਹਾ। एक वो हैं जो बदलते हैं जमाने के साथ साथ, एक वो मर्द हैं जो जमाने को बदल देते हैं। ਜਿਹੜੇ ਦੁਨੀਆ ਦੇ ਨਾਲ ਢਲ ਗਏ ਉਹਨਾਂ ਨੂੰ ਕੋਈ ਚੇਤੇ ਨਹੀਂ ਕਰਦਾ, ਜਿਨ੍ਹਾਂ ਜ਼ਮਾਨਾ ਬਦਲਿਆ ਉਹਨੂੰ ਕਹਿੰਦੇ ਨੇ ਸੰਤ। ਭਾਈ ਸਾਹਿਬ ਕਹਿੰਦੇ ਨੇ ਮਹਾਂਪੁਰਖ ਅਚਾਨਚੱਕ, ਜਾਣ ਬੁੱਝ ਕੇ ਨਹੀਂ। ਜਿਵੇਂ ਆ ਮੌਸਮ ਅੱਜ ਦਾ ਹੈ, ਮਹਾਤਮਾ ਤੁਰੇ ਜਾ ਰਹੇ ਨੇ, ਬਾਰ-ਬਾਰ ਉਜਾੜ ਵਿੱਚ ਵੇਸਵਾ ਦਾ ਘਰ ਹੈ, ਬੂਹਾ ਖੁੱਲ੍ਹਾ ਹੋਣ ਕਰਕੇ ਤੇ ਮਹਾਤਮਾ ਅੰਦਰ ਚਲੇ ਗਏ। ਵੀ ਕਣੀਆਂ ਪੈਂਦੀਆਂ ਨੇ, 10 ਮਿੰਟ ਆਪਾਂ ਖਲੋ ਜਾਂਦੇ, ਮੁੜ ਕੇ ਗਾਂਹ ਚਲੇ ਜਾਵਾਂਗੇ। ਵੇਸਵਾ ਚੁਬਾਰੇ ਦੇ ਵਿੱਚ ਸੀ, ਉਹਨੇ ਉੱਪਰੋਂ ਆਵਾਜ਼ ਮਾਰੀ ਤਾਂ ਆ ਜਾਓ। ਮੈਂ ਵਾਰ-ਵਾਰ ਇੱਕ ਲਫ਼ਜ਼ ਕਹਿ ਰਿਹਾ, ਸੰਤ ਅਖਵਾਉਣਾ ਸੌਖਾ ਪਰ ਸੰਤ ਬਣਨਾ ਬਹੁਤ ਔਖਾ ਹੈ, ਬਹੁਤ ਔਖਾ। ਵੇਸਵਾ ਨੇ ਆਖਿਆ ਉੱਪਰ ਆ ਜਾਓ, ਤੇ ਸੰਤ ਨੇ ਆਖਿਆ ਧੀਏ ਰਾਣੀਏ, ਅਸੀਂ ਆ ਕਣੀਆਂ ਰੋਗੀਆਂ ਤੇ ਚਲੇ ਜਾਣਾ। ਆਪਾਂ ਬਾਣੀ 'ਚ ਪੜ੍ਹਦੇ ਹਾਂ, ਸਾਧ ਕੇ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਇਹ ਨਹੀਂ ਵੀ ਸੰਤ ਲਾਚੀਆਂ ਕਰਕੇ ਦੇਵੇ, ਇਹ ਨਹੀਂ ਵੀ ਸੰਤ ਤਾਗਿਆਂ ਨੂੰ ਗੰਢਾਂ ਮਾਰ ਕੇ ਦੇਵੇ, ਇਹ ਨਹੀਂ ਵੀ ਸੰਤ ਪਾਣੀ ਵਿੱਚ ਫੂਕਾਂ ਮਾਰ ਕੇ ਦੇਵੇ। ਮੇਰੇ ਨਾਲ ਡਰਾਈਵਰ ਸਿੰਘ ਹੈ ਤੇ ਇਹ ਵਿਚਾਰਾ ਮੈਨੂੰ ਬੜਾ ਪੁਰਾਣਾ ਮਿਲਿਆ, ਵੀ 25 ਸਾਲ ਹੋ ਗਏ, ਤੇ ਕਈ ਤਰ੍ਹਾਂ ਦੇ ਦੁਨਿਆਵੀ ਸਵਾਲ ਕਰਦਾ ਰਹਿੰਦਾ। ਮੈਨੂੰ ਕਹਿੰਦਾ ਵੀ ਗਿਆਨੀ ਜੀ, ਜਿਹੜੇ ਕਹਿੰਦੇ ਪਿੰਡਾਂ 'ਚ ਸਿਆਣਾ ਆਇਆ, ਉਹ ਭਲਾ ਕੀ ਹੁੰਦਾ?
ਮੈਂ ਕਿਹਾ ਵੀ ਮੈਂ ਤਾਂ ਬਾਣੀ 'ਚ ਪੜ੍ਹਿਆ ਨਹੀਂ। ਅਖੇ ਜੀ ਤੁਸੀਂ ਫੇਰ ਵੀ ਕਥਾ ਕਰਦੇ ਹੋ, ਮਾੜਾ ਮੋਟਾ ਤਾਂ ਮੈਨੂੰ ਦੱਸੋ। ਮੈਂ ਕਿਹਾ ਸਿਆਣੀ ਦਾ ਅਰਥ ਇਹ ਹੁੰਦਾ ਹੈ ਵੀ ਜਿਹੜੀਆਂ ਬੀਬੀਆਂ ਨੇ ਨਾ, ਇਹ ਜੇ ਤੁਸੀਂ ਨਾ ਨਾ ਹੋ ਤੇ ਇਹ ਜਿਹੜੇ ਠੱਗ ਨੇ ਇਹ ਮਰ ਜਾਣ, ਇਹ ਤੁਹਾਡੀ ਮਿਹਰਬਾਨੀ ਜੇ। ਜਿਹੜੀ ਸਬਸਿਡੀ ਆ ਨਾ ਤੁਸੀਂ ਦਿੰਦੀਆਂ ਜੇ, ਜੇ ਤੁਸੀਂ ਸਬਸਿਡੀ ਬੰਦ ਕਰ ਦਿਓ ਨਾ, ਇਹ ਬੰਦੇ ਦੇ ਪੁੱਤ ਬਣ ਕੇ ਤੇ ਕੰਮ ਕਰਨ ਲੱਗ ਪੈਣ। ਇਹ ਕੀ ਠੱਗ ਆ, ਸਿਆਣਾ ਆਇਆ ਘਰ ਤੇ ਬੀਬੀ ਕਹਿੰਦੀ ਮਹਾਂਪੁਰਸ਼ੋ ਸਾਡੀ ਮੱਝ ਨਹੀਂ ਮਿਲਦੀ, ਪਾਣੀ ਕਰ ਦਿਓ। ਮੈਂ ਬੜੇ ਗ੍ਰੰਥ ਪੜ੍ਹੇ ਨੇ ਵੀ ਪਾਣੀ ਵੀ ਕਰ ਦਈਦਾ। ਕਹਿਣ ਲੱਗੇ ਨਲਕੇ ਤੋਂ ਪਾਣੀ ਭਰੋ, ਨਲਕੇ ਤੋਂ ਬੋਤਲ ਪਾਣੀ ਦੀ ਭਰੀ, ਬਾਬੇ ਨੇ ਮਾਰੀਆਂ ਫੂਕਾਂ ਤੇ ਬਾਬੇ ਦੇ ਨਾਲ ਜਿਹੜਾ ਗੜਵਈ ਕਹਿੰਦਾ ਭੈਣ ਜੀ 2100 ਦੇ ਦਿਓ। ਮੈਂ ਕਿਹਾ ਇਹਨੂੰ ਕਹਿੰਦੇ ਸਿਆਣਾ, ਵੀ ਬੋਤਲ ਵੀ ਉਹਨਾਂ ਦੀ, ਪਾਣੀ ਵੀ ਉਹਨਾਂ ਦਾ, ਬਾਬੇ ਦੀ ਥੁੱਕ 2100 ਰੁਪਏ ਚ ਵਿਕੀ, ਇਹਨੂੰ ਸਿਆਣਾ ਕਹਿੰਦੇ ਜੇ। ਮੈਂ ਹਜ਼ਾਰਾਂ ਗ੍ਰੰਥ ਪੜ੍ਹੇ ਨੇ, ਮੈਨੂੰ ਅੱਜ ਤੱਕ ਇਹ ਨਹੀਂ ਲੱਭਾ ਵੀ ਥੁੱਕਣ ਨਾਲ ਪਾਣੀ ਹੋ ਜਾਏ। ਇਹਨਾਂ ਚੱਕਰਾਂ 'ਚ ਨਾ ਪਾਓ। ਗੁਰਬਾਣੀ ਕਹਿੰਦੀ ਸਾਧ ਕੇ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਸੰਤ ਨੂੰ ਵੇਖਣ ਦੇ ਨਾਲ ਹੀ ਤੇਰੇ ਦੁੱਖ ਕੱਟੇ ਜਾਣਗੇ, ਵੇਖਣ ਦੇ ਨਾਲ। ਮੈਂ ਨਹੀਂ ਕਹਿੰਦਾ, ਗੁਰੂ ਗ੍ਰੰਥ ਸੱਚੇ ਪਾਤਸ਼ਾਹ ਕਹਿੰਦੇ ਹਨ। ਵੇਸਵਾ ਨੇ ਆਖਿਆ ਬਾਬਾ ਜੀ, ਵੇਸਵਾ ਨੇ ਆਖਿਆ ਉੱਪਰ ਆ ਜਾਓ। ਸੰਤ ਨੇ ਆਖਿਆ ਧੀਏ ਰਾਣੀਏ, ਵੇਸਵਾ ਨੂੰ ਕਹਿੰਦੇ ਧੀਏ ਰਾਣੀਏ ਮੀਂਹ ਰੁਕ ਗਿਆ ਤੇ ਅਸੀਂ ਚਲੇ ਜਾਣਾ। ਜਦੋਂ ਇਹ ਗੱਲ ਕਹੀ ਤੇ ਵੇਸਵਾ ਨੂੰ ਠੰਡ ਪੈ ਗਈ। ਥੱਲੇ ਆਈ, ਕਹਿੰਦੀ ਬਾਬਾ ਜੀ ਅੱਜ ਤੱਕ ਜਿੰਨੇ ਵੀ ਆਏ ਨੇ ਮੇਰੀ ਪੱਤ ਲੁੱਟਣ ਲਈ ਆਏ ਨੇ, ਮੈਨੂੰ ਕਿਸੇ ਨੇ ਧੀ ਨਹੀਂ ਜੀ ਆਖਿਆ, ਤੁਸਾਂ ਮੈਨੂੰ ਧੀ ਕਰਕੇ ਆਖਿਆ ਤੇ ਮਾਪੇ ਹਮੇਸ਼ਾ ਧੀਆਂ ਨੂੰ ਦਿੰਦੇ ਆਏ ਨੇ, ਮੈਨੂੰ ਕੁਝ ਨਾ ਕੁਝ ਦਿਓ। ਮਹਾਤਮਾ ਕੋਲ ਪੈਸੇ ਹੈ ਨਹੀਂ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਮਹਾਂਪੁਰਖ ਅਚਾਨ ਚੱਕ ਗਨਕਾ ਵਾੜੇ ਆਏ ਖਲੋਤਾ, ਦੁਰਮਤ ਦੇਖ ਦਿਆਲ ਹੋਏ, ਹੱਥੋਂ ਉਸ ਨੂੰ ਦਿੱਤੋ ਸਤੋਤਾ। ਇਹਨੂੰ ਚਿੱਥਣਾ, ਉਹਦੀ ਮਾੜੀ ਮੱਤ ਵੇਖ ਕੇ ਵੀ ਉਹਦੇ ਤੇ ਦਇਆ ਕੀਤੀ। ਤੇ ਸਾਡੀ ਕਰਤੂਤ ਪਤਾ ਕੀ ਹੈ? ਅਸੀਂ ਬਾਹਰ ਨਿਕਲਣਾ ਨਾ, ਤੇ ਜੇ ਕੋਈ ਕਿਸੇ ਗਰੀਬ ਨੇ ਆਖਿਆ ਵੀ ਗਿਆਨੀ ਜੀ ਮੇਰੇ ਮਨ ਦੀ ਭਾਵਨਾ ਸੀ ਮਾੜਾ ਜਿਹਾ ਮੇਰੇ ਘਰ ਚੱਲੋ, ਤੇ ਮੈਂ ਕਹਿਣਾ ਮੇਰੀ ਤਬੀਅਤ ਠੀਕ ਨਹੀਂ, ਕਿਉਂਕਿ ਮਾੜਾ ਜੂ ਹੋਇਆ। ਤੇ ਜੇ ਵੇਖਿਆ ਵੀ ਮਾਲਦਾਰ ਸਾਮੀ ਚੰਗਾ, ਉਹ ਕਹਿੰਦਾ ਗਿਆਨੀ ਜੀ ਕੋਠੀ 'ਚ ਮਾੜਾ ਜਿਹਾ ਚਰਨ ਪਾਓ, ਅਸੀਂ ਕਹਿਣਾ ਹੁਕਮ ਕਰੋ ਅਸੀਂ ਹੁਣੇ ਤਿਆਰ ਹਾਂ। ਕਿਉਂ? ਉਥੋਂ ਕੁਝ ਮਿਲਣਾ ਹੈ। ਇਹ ਸਾਡੀ ਹਾਲਤ ਹੈ। ਜਦ ਕਿ ਅਸੀਂ ਕਹਿੰਦੇ ਹਾਂ ਗੁਰੂ ਗਰੀਬ ਨਵਾਜ ਹੈ, ਗੁਰੂ ਭਾਈ ਲਾਲੋ ਦਾ ਯਾਰ ਹੈ, ਮਲਕ ਭਾਗੋ ਦਾ ਨਹੀਂ। ਅੱਜ ਦੁੱਖ ਦੀ ਗੱਲ ਹੈ, ਅੱਜ ਭਾਈ ਲਾਲੋ ਨਾਲ ਅਸੀਂ ਪ੍ਰੇਮ ਨਹੀਂ ਕਰਦੇ, ਅਸੀਂ ਮਲਕ ਭਾਗੋ ਦੇ ਯਾਰ ਬਣ ਗਏ ਹਾਂ, ਅਸੀਂ ਤਗੜਿਆਂ ਦੇ ਯਾਰ ਬਣ ਗਏ ਹਾਂ। ਮਹਾਂਪੁਰਖ ਹੋਇਆ ਜਿਹੜਾ ਦਇਆ ਕਰਦਾ। ਮਹਾਂਪੁਰਖ ਭਾਈ ਕਹਿੰਦੇ ਨੇ ਦੁਰਮਤ ਦੇਖ ਦਿਆਲ ਹੋਏ, ਆ ਸਾਨੂੰ ਕਿ ਸਿਰ ਮੁੰਨੇ ਮਿਲਦੇ ਨੇ ਨਾ, ਤੇ ਕਹਿੰਦੇ ਪਰਾਂ ਹੋ ਜਾ, ਤੇਰਾ ਸਿਰ ਮੁੰਨਿਆ। ਉਹ ਕਹਿੰਦਾ ਗਿਆਨੀ ਜੀ ਤੁਸੀਂ ਨਾਰਾਜ਼ ਹੋ ਗਏ ਨੇ, ਮੈਂ ਤਾਂ ਉਡੀਕਦਾ ਸੀ ਵੀ ਤੁਸੀਂ ਸਾਡੇ ਪਿੰਡ ਆਉਣਾ ਤੇ ਮੈਂ 5000 ਤੁਹਾਡੇ ਲਈ ਰੱਖਿਆ। ਤੇ ਫਿਰ ਉਹ ਬਾਬਾ ਨਰਮ ਕਹਿੰਦਾ ਵੀ ਸੱਜੇ ਪਾਸੇ ਪਾ ਦੇ। ਹੁਣ ਪੁੱਛੇ ਵੀ ਹੁਣ ਇਹ ਕੇਸਾਧਾਰੀ ਹੋ ਗਿਆ। ਪਹਿਲਾਂ ਕਹਿੰਦੇ ਤੇਰੀ ਦਾੜ੍ਹੀ ਮੁੰਨੀ, ਪਰਾਂ ਹੋ ਜਾ, ਤੇ ਜੇ ਉਹਦਾ 5000 ਦੇਣਾ ਤੇ ਕਹਿੰਦੇ ਜੇਬ 'ਚ ਪਾ ਜਾ। ਮੇਰੇ ਕਹਿਣ ਤੋਂ ਭਾਵ ਇਹ ਦੁਫਸਲੇ ਲੋਕ ਨੇ, ਇਹਨਾਂ ਲੋਕਾਂ ਤੋਂ ਸੁਚੇਤ ਰਹੋ। ਸਤ ਸੰਤ ਸੰਤੋਖੀ ਹੈ। ਮਹਾਂਪੁਰਖਾਂ ਦੇ ਦਇਆ ਆਈ, ਦੁਰਮਤ ਦੇਖ ਦਿਆਲ ਹੋਏ, ਹੱਥੋਂ ਉਸ ਨੂੰ ਦਿੱਤੋ ਤੋਤਾ, ਲਿਵ ਲਾਗੀ ਤਿਸ ਤੋਤਿਉ ਦੁਰਮਤ ਪਾਪ ਕਲੇਵਰ ਤੋਤਾ ਬਹਾਨਾ ਬਣਦਾ। ਉਹਨੂੰ ਕਿਹਾ ਵੀ ਸਵੇਰੇ ਉੱਠ ਕੇ ਧੀਏ ਰਾਣੀਏ ਅੱਗੇ ਅੱਗੇ ਰਾਮ ਰਾਮ ਬੋਲਣਾ, ਮਗਰ ਮਗਰ ਤੋਤਾ ਰਾਮ ਰਾਮ ਕਹੇਗਾ। ਮੈਂ ਨਹੀਂ ਕਹਿੰਦਾ, ਭਾਈ ਗੁਰਦਾਸ ਕਹਿੰਦੇ ਗਈ ਬਕੁੰਠ ਬਬਾਨ ਚੜ, ਨਰਕੇ ਵਿੱਚ ਨਾ ਖਾਧੋ ਗੋਤਾ। ਬਕੁੰਠ ਦਾ ਭਾਵ ਜਿੱਥੇ ਦੋਖੀ ਕੋਈ ਨਹੀਂ, ਜਿਹਨੂੰ ਆਪਾਂ ਬਾਣੀ ਚ ਕਹਿੰਦੇ ਆ ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤੈ ਥਾਉ, ਨਾ ਤਸਵੀਸ ਖਰਾਜ ਨਾ ਮਾਲ, ਇਹਨੂੰ ਕਹਿੰਦੇ ਨੇ ਸੰਤ। ਹੁਣ ਜਿਹੜੇ ਮਹਾਂਪੁਰਸ਼ ਦੀ ਆਪਾਂ ਗੱਲ ਕਰਨੇ ਆ, ਉਹਨਾਂ ਦਾ ਜਨਮ ਗੁਰਮੁਖੋ ਜਦੋਂ ਅਸੀਂ ਖੇਮਕਰਨ ਤੋਂ amritsar ਸਾਹਿਬ ਨੂੰ ਆਉਣੇ ਆ ਨਾ, ਤੇ ਗੱਗੋ ਬੂਏ ਪਿੰਡ ਵਿੱਚ ਹੋਇਆ। ਮਾਂ ਦਾ ਨਾਮ ਹੈ ਧਰਮ ਕੌਰ ਤੇ ਪਿਤਾ ਦਾ ਨਾਮ ਹੈ ਸੇਵਾ ਸਿੰਘ। ਬਾਬਾ ਵੀਰ ਸਿੰਘ ਦੇ ਪਿਤਾ ਜਿਹੜੇ ਸਨ, ਇਹ ਮਹਾਰਾਜੇ ਰਣਜੀਤ ਸਿੰਘ ਦੀ ਸੈਨਾ ਵਿੱਚ ਮੁਲਾਜ਼ਮ ਸਨ, ਫੌਜੀ ਸਨ। ਮੁਲਤਾਨ ਦੇ ਜੰਗ ਵਿੱਚ ਬਾਬਾ ਵੀਰ ਸਿੰਘ ਦੇ ਸਤਿਕਾਰਯੋਗ ਪਿਤਾ ਬਾਪੂ ਸੇਵਾ ਸਿੰਘ ਸ਼ਹੀਦ ਹੋ ਗਏ। ਸਰਕਾਰ ਨੇ ਉਸ ਨਿਯਮ ਦੇ ਮੁਤਾਬਕ ਵੀ ਇਹਦਾ ਪਿਤਾ ਸ਼ਹੀਦ ਹੋਇਆ ਤੇ ਬਾਬਾ ਵੀਰ ਸਿੰਘ ਨੂੰ ਨੌਕਰੀ ਦੇ ਦਿੱਤੀ। ਬਾਬਾ ਵੀਰ ਸਿੰਘ ਜੀ ਛੁੱਟੀ ਕੱਟਣ ਆਏ, ਪਿੰਡ ਵਿੱਚ ਡਾਕੂ ਪਏ। ਬਾਬਾ ਵੀਰ ਸਿੰਘ ਨੇ ਡਾਕੂਆਂ ਦਾ ਮੁਕਾਬਲਾ ਕੀਤਾ ਤੇ ਬਾਬੇ ਦੀ ਜੈ ਜੈਕਾਰ ਹੋ ਗਈ ਬਾਬਾ ਵੀਰ ਸਿੰਘ ਦੀ। 3 ਸਾਲਾਂ ਬਾਅਦ ਨੌਕਰੀ ਕਰਦੇ ਸੀ ਨਾ, 3 ਸਾਲਾਂ ਤੋਂ ਬਾਅਦ ਦੀ ਘਟਨਾ ਹੈ। ਜਦੋਂ ਡਾਕੂਆਂ ਨੂੰ ਭਜਾਇਆ ਤੇ ਸਾਰੇ ਸਮਾਜ ਵਿੱਚ ਬਾਬਾ ਵੀਰ ਸਿੰਘ ਦੀ ਜੈ ਜੈਕਾਰ ਹੋਈ, ਸਤਿਕਾਰ ਹੋਇਆ। ਗੱਲ ਇੱਥੇ ਨਹੀਂ ਮੁੱਕੀ। ਆਪਾਂ ਗੁਰਬਾਣੀ ਪੜ੍ਹਦੇ ਹਾਂ, ਮੈਂ ਵਾਰ-ਵਾਰ ਇੱਕੋ ਗੱਲ ਤੇ ਆ ਰਿਹਾ। ਕੋਈ ਬੰਦਾ ਕਥਾ ਕਰੇ, ਕੋਈ ਕਿਤਾਬ ਹੋਵੇ, ਜਿਹੜੀ ਗੱਲ ਗੁਰਬਾਣੀ ਨਾਲ ਮੇਲ ਖਾਂਦੀ ਤੁਸੀਂ ਉਹਨੂੰ ਮੰਨਣਾ ਤੇ ਬਾਕੀ ਨੂੰ ਛੱਡ ਦੇਣਾ, ਕਿਉਂਕਿ ਅਸੀਂ ਗੁਰਬਾਣੀ ਦੇ ਸਿੱਖ ਹਾਂ, ਗੁਰੂ ਕੇ ਸਿੱਖ ਹਾਂ। ਮੈਂ ਲੈਕਚਰ ਕਰ ਰਿਹਾ ਨਾ, ਜਿਹੜਾ ਲੈਕਚਰ ਗੁਰਬਾਣੀ ਦੇ ਸਿਧਾਂਤ ਮੁਤਾਬਕ ਹੋਵੇ ਉਹਨੂੰ ਮੰਨੋ, ਬਾਕੀ ਨੂੰ ਕੂੜਾ ਛੱਡ ਕੇ ਤੇ ਸੁੱਟ ਦਿਓ।
ਇਸ ਗੱਲ ਦਾ ਖਾਸ ਤੌਰ ਤੇ ਖਿਆਲ ਰੱਖਣਾ, ਜਿਹੜੇ ਗੁਰਸਿੱਖ ਸੰਤ ਨੇ ਨਾ, ਉਹਨਾਂ ਦਾ ਜੀਵਨ ਆਪਣਾ ਬਗਾਰ ਬਰਾਨਾ ਸਾਂਢੇ। ਇਹ ਬਾਣੀ 'ਚ ਲਿਖਿਆ ਜੀ, ਆਪਣਾ ਬਗਾਰ ਬਰਾਨਾ ਸਾਂਢੇ। ਆਪਣਾ ਵਿਗਾੜ ਕਰਕੇ ਦੂਜਿਆਂ ਦਾ ਕੰਮ ਕਰਨਾ, ਇਹਨੂੰ ਸੰਤ ਕਹਿੰਦੇ ਹਨ। ਤੁਸੀਂ ਹੈਰਾਨ ਹੋ ਜਾਓਗੇ, ਸਾਡੇ ਸਿੱਖ ਇਤਿਹਾਸ ਦੀ ਘਟਨਾ ਹੈ ਇਹ, ਸਤਵੇਂ ਪਾਤਸ਼ਾਹ ਦੇ ਸਮੇਂ ਦੀ ਤੇ ਕਰਤਾਰਪੁਰ ਇੱਕ ਘਟਨਾ ਵਾਪਰੀ ਹੈ। ਇੱਕ ਬ੍ਰਾਹਮਣੀ ਦਾ ਪੁੱਤਰ ਮਰ ਗਿਆ। ਸਿੱਖਾਂ ਨੇ ਆਣ ਕੇ ਗੁਰੂ ਹਰਿ ਸੱਚੇ ਪਾਤਸ਼ਾਹ ਨੂੰ ਬੇਨਤੀ ਕੀਤੀ, ਪਾਤਸ਼ਾਹ ਅਸੀਂ ਗੁਰਬਾਣੀ 'ਚ ਪੜ੍ਹਿਆ ਟੂਟੀ ਗੰਢ ਨਹਾਰ ਗੋਪਾਲ, ਤੇ ਕਿਰਪਾ ਕਰ ਇਹਦਾ ਪੁੱਤ ਜਿੰਦਿਆ ਕਰਦੇ। ਸਿੱਖਾਂ ਨੇ ਵੀ ਸਿਫਾਰਿਸ਼ ਕੀਤੀ। ਸਤਵੇਂ ਪਾਤਸ਼ਾਹ ਸੁਭਾਵਿਕ ਕਹਿਣ ਲੱਗੇ, ਗੁਰਮੁਖੋ ਜੀ ਇਹਨੂੰ ਜਿੰਦਿਆਂ ਕਰਨਾ ਨਾ, ਇਹ ਤੁਹਾਡੇ ਚੋਂ ਕੋਈ ਆਪਣੀ ਜਾਨ ਦੇਵੇ ਤੇ ਜਿੰਦਾ ਹੋ ਸਕਦਾ। ਸਾਰਿਆਂ ਦੀ ਨੀਵੀਆਂ ਪੈ ਗਈਆਂ, ਜ਼ਬਾਨ ਬੰਦ ਹੋ ਗਈ। ਜਿਹੜਾ ਭਾਈ ਭਗਤੂ ਜੀ ਹੋਏ ਨੇ ਨਾ, ਧੰਨ ਗੁਰੂ ਰਾਮਦਾਸ ਪਾਤਸ਼ਾਹ ਦੀ ਆਸ਼ੀਰਵਾਦ ਨਾਲ ਬਾਬੇ ਆਦਮ ਦੇ ਘਰ, ਉਸ ਭਾਈ ਭਗਤੂ ਦੇ ਦੋ ਪੁੱਤਰ ਹੋਏ ਨੇ, ਇੱਕ ਬਾਬਾ ਵੱਡਾ ਗੌਰਾ ਤੇ ਛੋਟਾ ਸੀ ਜਿਉਣ। ਜਿਵੇਂ ਅਸੀਂ ਸਟੇਜ ਤੇ ਬੈਠੇ ਹਾਂ, ਉੱਥੇ ਲਿਖਿਆ ਵੀ ਸਤਵੇਂ ਪਾਤਸ਼ਾਹ ਇਸ ਤਰ੍ਹਾਂ ਤਖਤ ਪੋਸ਼ ਤੇ ਸੁਭਾਏਮਾਨ ਸਨ। ਭਾਈ ਜਿਉਣ ਪਿਛਲੇ ਪਾਸੇ ਬੈਠਾ ਸੀ। ਉਹਨੇ ਅਰਦਾਸ ਕੀਤੀ, ਮਹਾਰਾਜ ਜੇ ਇਹ ਮੇਰਾ ਜੀਵਨ ਇਹਨੂੰ ਲੱਗ ਜਾਏ, ਇਹ ਚੜ੍ਹਾਈ ਕਰ ਜੇ ਤੇ ਮੈਂ ਸਰੀਰ ਛੱਡਣ ਨੂੰ ਤਿਆਰ, ਇਹਦੇ ਤੇ ਕਿਰਪਾ ਕਰ ਦੇ। ਗਿਆਨੀ ਸੰਤੋਖ ਸਿੰਘ ਨੇ ਗੁਰੂ ਪ੍ਰਤਾਪ ਗ੍ਰੰਥ ਵਿੱਚ ਲਿਖਿਆ ਹੈ, ਉਹ ਪਿੱਛੋਂ ਮੱਥਾ ਟੇਕ ਕੇ ਆਪਣੇ ਤੰਬੂ ਜਾ ਕਰਕੇ ਜਪਜੀ ਸਾਹਿਬ ਦਾ ਪਾਠ ਕਰਕੇ ਅਰਦਾਸ ਕੀਤੀ, ਪਾਤਸ਼ਾਹ ਮੇਰੀ ਰਹਿੰਦੀ ਹੋਈ ਉਮਰ ਇਹਨੂੰ ਲੱਗ ਜਾਏ। ਔਰ ਉਹ ਬੀਬੀ ਦਾ ਪੁੱਤਰ ਜਿੰਦਾ ਹੋ ਗਿਆ ਤੇ ਭਾਈ ਜਿਉਣ ਚੜ੍ਹਾਈ ਕਰ ਗਿਆ। ਇਹ ਜੇ ਗੁਰੂ ਕੇ ਸਿੱਖਾਂ ਦਾ ਜੀਵਨ ਆਪਣਾ ਵਿਗਾੜ ਕੇ ਦੂਜਿਆਂ ਦਾ ਕਰਨਾ। ਮੈਂ ਬਾਬੇ ਵੀਰ ਸਿੰਘ ਦੀ ਗੱਲ ਕਰ ਰਿਹਾ, ਆਪਣਾ ਜਿਹੜੀ ਤਰਨ ਤਾਰਨ ਹੈ ਨਾ, ਇਹਦੀ ਮੱਸਿਆ ਸਿੱਖ ਪੰਥ ਵਿੱਚ ਬੜੀ ਮਸ਼ਹੂਰ ਹੈ। ਜਿਹੜਾ 47 ਦਾ ਬਾਰਡਰ ਬਣਿਆ ਪਾਕਿਸਤਾਨ, ਇਹਨੇ ਸਾਡੇ ਇਲਾਕੇ ਨੂੰ ਬਹੁਤ ਘਾਟਾ ਪਾਇਆ। ਸੰਗਤਾਂ ਕਾਬਲ ਤੇ ਕੰਧਾਰ ਤੋਂ ਤਰਨ ਤਾਰਨ ਦੀ ਮੱਸਿਆ ਤੇ ਇਸ਼ਨਾਨ ਕਰਨ ਆਉਂਦੀਆਂ ਸਨ। ਇਹ 47 ਨੇ ਸਾਨੂੰ ਰਗੜਿਆ। ਸੰਗਤਾਂ ਆਈਆਂ ਤੇ ਮਹੀਨਾ ਇਹੋ ਹੀ ਸਾਉਣ ਦਾ, ਬਾਲਣ ਗਿੱਲਾ ਹੋ ਗਿਆ। ਬਾਬਾ ਵੀਰ ਸਿੰਘ ਨਰੰਗਾਬਾਦੀ ਨੇ ਆਪਣੀਆਂ ਚੁਗਾਠਾਂ ਪੁੱਟ ਕੇ ਤੇ ਪਾੜ ਕੇ ਗੁਰਮੁਖੋ ਗੁਰੂ ਕੇ ਲੰਗਰ ਦੀ ਲੋਹ ਥੱਲੇ ਬਾਲੀਆਂ। ਜੋ ਮੈਂ ਕਹਿ ਰਿਹਾ ਨਾ, ਇਤਿਹਾਸ ਵਿੱਚ ਦਰਜ ਹੈ। ਬਾਲਣ ਗਿੱਲਾ ਹੈ, ਸੰਗਤਾਂ ਲਈ ਲੰਗਰ ਤਿਆਰ ਕਰਨਾ, ਬਾਲਣ ਨਾ ਹੋਣ ਕਰਕੇ ਬਾਬਾ ਵੀਰ ਸਿੰਘ ਨੇ ਆਪਣੀ ਚੁਗਾਠ ਪੁੱਟ ਕੇ ਤੇ ਉਹ ਪਾੜ ਕੇ ਤੇ ਲੋਹ ਥੱਲੇ ਡਾਹੀ।
ਤੇ ਮਾਤਾ ਕਹਿਣ ਲੱਗੀ, ਪੁੱਤ ਵੀਰ ਸਿਆਂ, ਇਸ ਤਰ੍ਹਾਂ ਗੁਜ਼ਾਰੇ ਨਹੀਂ ਚੱਲਦੇ ਘਰਾਂ ਦੀਆਂ ਚੁਗਾਠਾਂ ਸਾੜਨ ਨਾਲ। ਤੇਰਾ ਰਾਹ ਖੁੱਲ੍ਹਾ, ਜਿਹੜੇ ਪਾਸੇ ਨੂੰ ਮਰਜ਼ੀ ਚਲਾ ਜਾ। ਜਿਹੜਾ ਬਾਬੇ ਵੀਰ ਸਿੰਘ ਦਾ ਪਿੰਡ ਹੈ ਨਰੰਗਾ, ਮਾਫ ਕਰਨਾ, ਬੱਗੋ ਗੱਗੋ ਬੂਆ, ਬੂਟਾ ਸਿੰਘ ਨਾਮ ਦਾ ਨੰਬਰਦਾਰ ਬਾਬੇ ਦੇ ਜੀਵਨ ਤੋਂ ਪ੍ਰਭਾਵਿਤ ਸੀ। ਉਹਨੇ ਆਖਿਆ, ਬਾਬਾ ਜੀ, ਹਾਂ ਤਾਂ ਮੈਂ ਗਰੀਬ, ਕਿਤੇ ਮੇਰੇ ਨਗਰ ਵਿੱਚ ਚਰਨ ਪਾਓ ਤੇ ਮੇਰੇ ਭਾਗ ਚੰਗੇ। ਔਰ ਉਹਨੇ ਆਪਣੀ ਨਿੱਜੀ ਜੀਵਨ ਦੇ ਵਿੱਚੋਂ ਕੁਝ ਕਨਾਲਾਂ ਪੈਲੀ ਬਾਬੇ ਵੀਰ ਸਿੰਘ ਨਾਲ ਕਰਾਉਣੀ ਚਾਹੀਦੀ। ਤੇ ਬਾਬਾ ਵੀਰ ਸਿੰਘ ਕਹਿਣ ਲੱਗਾ, ਮੈਂ ਆਪਣੇ ਨਾਂ ਨਾਲ ਪੈਲੀ ਨਹੀਂ ਕਰਾਉਣੀ, ਗੁਰੂ ਦੇ ਨਾਂ ਕਰਾ।